ਸਿੱਧੂ ਦੇ ਨਵੇਂ ਗੀਤ ਨੇ ਮਚਾਤੀਆਂ ਧੂਮਾਂ ਤੇ ਸੋਸ਼ਲ ਮੀਡੀਆ ਤੇ ਹੋ ਗਈ ਹਾਹਾਕਾਰ, ਵੱਜ ਗਈਆਂ ਉਹਨਾਂ ਦੇ ਚਪੇੜਾਂ। ਸਿੱਧੂ ਨੇ ਗੀਤਾਂ 'ਚ ਕਹਿ ਦਿੱਤੀਆਂ ਕੁਝ ਖਾਸ ਗੱਲਾਂ। ਸਿੱਧੂ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਕਮੈਂਟ ਕਰਿਓ ਕਿ ਤੁਹਾਨੂੰ ਇਹ ਗੀਤ ਕਿਵੇਂ ਲੱਗਿਆ, ਕਿਉਂਕਿ ਪਹਿਲੀ ਵਾਰ ਸਿੱਧੂ ਮੂਸੇ ਵਾਲੇ ਦਾ ਅਜਿਹਾ ਗੀਤ ਆਇਆ ਜਿਸ ਦੇ ਵਿੱਚ ਸਿੱਧੂ ਦੇ ਦੋ ਪੈਰੇ ਜਿਹੜੇ ਨਜ਼ਰ ਆ ਰਹੇ ਨੇ। ਤਾਂ ਗੀਤ ਵੀ ਸੁਣਿਆ ਹੋਣਾ, ਅੱਗ ਲੱਗਦੀ ਆ ਉਹਨਾਂ ਦੇ ਜਿਨ੍ਹਾਂ ਨੇ ਸੋਚਿਆ ਕਿ ਸਿੱਧੂ ਮੁੱਕ ਜਾਣਾ। ਸਿੱਧੂ ਨੇ ਗੀਤ ਦੇ ਵਿੱਚ ਕਿਹਾ ਕਿ ਇੱਲ ਦੀ ਤਰ੍ਹਾਂ ਨੋਚ ਨੋਚ ਖਾ ਜਾਊਂਗਾ ਡੈੱਡ ਬੋਡੀਆਂ, ਭਾਵੇਂ ਕਬਰਾਂ ਚੋਂ ਸਿਵਿਆਂ ਚੋਂ ਬੋਲਦਾ ਸਿੱਧੂ ਮੂਸੇਵਾਲਾ ਅੱਜ ਵੀ ਧੱਕ ਪਾ ਰਿਹਾ। ਲਗਾਤਾਰ ਗੀਤ ਜਿਹੜੇ ਨੇ ਸਿੱਧੂ ਦੇ ਆਉਂਦੇ ਆ ਤਾਂ ਸੋਸ਼ਲ ਮੀਡੀਆ ਤੇ ਪੂਰਾ ਜਿਹੜਾ ਅੜਥੱਲੀ ਮੱਚ ਜਾਂਦੀ ਹੈ, ਤੇ ਉਹੀ ਗੱਲ ਹੋਈ ਹੈ ਕਿ ਸੋਸ਼ਲ ਮੀਡੀਆ ਤੇ ਫੇਰ ਕੁਝ ਹੀ ਮਿੰਟਾਂ ਦੇ ਵਿੱਚ ਸਿੱਧੂ ਦੇ ਗੀਤ ਤੇ ਲੱਖਾਂ ਹੀ ਮਿਲ- ਜਿਹੜੇ ਵਿਊਜ਼ ਨੇ ਉਹ ਆ ਚੁੱਕੇ ਨੇ। ਡ੍ਰਿਪੀ ਗੀਤ ਦੇ ਵਿੱਚ ਦੋ ਪਹਿਰੇ ਸਿੱਧੂ ਮੂਸੇਵਾਲੇ ਨੇ ਗਾਏ ਨੇ ਤੇ ਗਾਇਆ ਕੀ ਹੈ ਵੀ ਕੁਝ ਉਹਨਾਂ ਨੂੰ ਜਵਾਬ ਦਿੱਤੇ ਨੇ, ਕਿਉਂਕਿ ਹਰ ਵਾਰ ਸਿੱਧੂ ਦੇ ਗੀਤ ਦੇ ਵਿੱਚ ਕੁਝ ਵੱਖਰਾ ਹੁੰਦਾ। ਇਸ ਗੀਤ ਦੇ ਵਿੱਚ ਵੀ ਸਿੱਧੂ ਨੇ ਉਹਨਾਂ ਲੋਕਾਂ ਨੂੰ ਜਵਾਬ ਦਿੱਤੇ ਜਿਹੜੇ ਸਿੱਧੂ ਨੂੰ ਨੀਵਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ, ਉਹਨਾਂ ਨੂੰ ਸਿੱਧਾ ਸਿੱਧਾ ਜਵਾਬ ਚਪੇੜਾਂ ਵਰਗਾ ਦਿੱਤਾ ਇਸ ਗੀਤ ਦੇ ਵਿੱਚ। ਆਹ ਦੇਖ ਲਓ, ਤੁਸੀਂ ਸੁਣਿਆ ਵੀ ਹੋਣਾ ਸਿੱਧੂ ਮੂਸੇਵਾਲੇ ਦਾ ਗੀਤ। ਜਦੋਂ ਪਰਿਵਾਰ ਨੇ ਦੇਖਿਆ ਤਾਂ ਮਾਤਾ ਪਿਤਾ ਭਾਵੁਕ ਹੋ ਗਏ। ਸਿੱਧੂ ਮੂਸੇਵਾਲੇ ਦੀ ਹਵੇਲੀ ਦੀਆਂ ਤਸਵੀਰਾਂ ਨੇ। ਸਿੱਧੂ ਦਾ ਨਵਾਂ ਗੀਤ ਡ੍ਰਿਪੀ ਪੂਰੀ ਧੱਕ ਪਾ ਰਿਹਾ ਤੇ ਹਵੇਲੀ ਦੇ ਬਾਹਰ ਫੈਨ ਖੜੇ ਨੇ ਜਿਹੜੇ, ਉਹਨਾਂ ਦੀਆਂ ਗੱਲਾਂ ਵੀ ਤੁਹਾਨੂੰ ਸੁਣਾਉਣੇ ਆ ਕਿ ਕਿੰਨੀ ਉਡੀਕ ਕਰ ਰਹੇ ਸੀ ਸਿੱਧੂ ਦੇ ਫੈਨ ਇਸ ਗੀਤ ਨੂੰ ਲੈ ਕੇ। ਤਾਂ ਦੋਸਤੋ, ਤੁਹਾਨੂੰ ਇਹ ਗੀਤ ਕਿਵੇਂ ਕਿਵੇਂ ਲੱਗਿਆ ਉਹ ਕਮੈਂਟ ਕਰਕੇ ਜਰੂਰ ਦੱਸਿਓ ਕਿ ਇਸ ਗੀਤ ਦੇ ਵਿੱਚ ਖਾਸ ਗੱਲ ਤੁਹਾਨੂੰ ਕੀ ਲੱਗੀ। ਸਿੱਧੂ ਦੇ ਫੈਨਸ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ ਕਿ ਸਿੱਧੂ ਦਾ ਕੋਈ ਨਵਾਂ ਗੀਤ ਨਹੀਂ ਆ ਰਿਹਾ, ਤਾਂ ਅੱਜ ਫੇਰ ਉਹ ਉਡੀਕ ਖਤਮ ਹੋਈ ਤੇ ਦਸ ਵਜੇ ਧੱਕ ਪੈ ਗਈ ਸਿੱਧੂ ਮੂਸੇਵਾਲੇ ਦੀ ਤੇ ਫੈਨਸ ਦੇ ਵਿੱਚ ਫੇਰ ਉਹ ਦੀਵਾਲੀ ਵਾਲਾ ਮਾਹੌਲ ਬਣ ਗਿਆ। ਇੰਸਟਾ ਤੇ ਹੁਣ ਰੀਲਸ ਤੇ ਰੀਲਸ ਬਣ ਰਹੀ ਆ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਨੂੰ ਲੈ ਕੇ। ਤਾਂ ਸਿੱਧੂ ਮੂਸੇਵਾਲਾ ਇਸੇ ਤਰ੍ਹਾਂ ਹੀ ਧੱਕ ਪਾਉਂਦਾ ਜਿਵੇਂ ਹਮੇਸ਼ਾ ਆਪਣੇ ਗੀਤਾਂ ਦੇ ਵਿੱਚ ਪਾਉਂਦਾ ਸੀ। ਤਾਂ ਆਹ ਦੇਖ ਲਓ ਤੁਸੀਂ, ਮਾਤਾ ਪਿਤਾ ਲਗਾਤਾਰ ਉਡੀਕ ਕਰ ਰਹੇ ਸੀ ਜਿਵੇਂ ਇਨਸਾਫ ਦੀ, ਤਾਂ ਉਸੇ ਤਰ੍ਹਾਂ ਸਿੱਧੂ ਪਰਿਵਾਰ ਦਾ ਜਿਹੜਾ ਸੁਪਨਾ ਸੀ ਵੀ ਹਰ ਵਾਰ ਨਵਾਂ ਗੀਤ ਸਿੱਧੂ ਮੂਸੇਵਾਲੇ ਦਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸਿੱਧੂ ਦਾ ਪਰਿਵਾਰ ਹਮੇਸ਼ਾ ਕਹਿੰਦਾ ਹੈ ਕਿ ਸਿੱਧੂ ਨੂੰ ਇਸੇ ਤਰ੍ਹਾਂ ਅਸੀਂ ਵੀਹ ਸਾਲ ਨਹੀਂ ਕ- ਅ, ਲੰਮੇ ਸਮੇਂ ਤੱਕ ਜਿਉਂਦਿਆਂ ਰੱਖਾਂਗੇ ਉਸਦੇ ਗੀਤਾਂ ਦੇ ਜ਼ਰੀਏ। ਤਾਂ ਸਿੱਧੂ ਮੂਸੇਵਾਲੇ ਦਾ ਗੀਤ ਕਿਵੇਂ ਲੱਗਿਆ ਤੁਹਾਨੂੰ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਓ ਸੁਣਾਉਣੇ ਆ ਤੁਹਾਨੂੰ ਹਵੇਲੀ ਦੇ ਬਾਹਰ ਖੜੇ ਫੈਨ ਦੀ ਗੱਲਬਾਤ ਕਿ ਕਿੰਨੀ ਉਡੀਕ ਸੀ ਫੈਨਸ ਨੂੰ ਗੀਤ ਦੀ। ਅੱਛਾ,
ਆ ਸਿੱਧੂ ਭਾਈ ਦਾ ਨਵਾਂ ਗਾਣਾ ਆ ਰਿਹਾ ਸੀ ਬਾਈ ਦਾ ਹਨਾ, ਉਹਦੇ ਕਰਕੇ ਭਾਈ।
ਹੂੰ ਪਿੱਛੋਂ ਕਿੱਥੋਂ ਆਏ ਹੋ ਹੁਣ?
ਪਿੱਛੇ ਉਦਾਂ ਇੰਗਲੈਂਡ ਤੋਂ ਭਾਈ ਆਪਾਂ ਆਏ ਹਾਂ।
ਅੱਛਾ, ਅੱਜ ਨਵਾਂ ਗੀਤ ਆ ਰਿਹਾ ਸਿੱਧੂ ਦਾ ਟ੍ਰਿਪੀ, ਕਿਵੇਂ ਦੇਖਦੇ ਹੋ?
ਹਾਂਜੀ, ਵਧੀਆ ਭਾਈ, ਬਹੁਤ ਵਧੀਆ। ਹੁਣ ਆਪਾਂ ਤਾਂ ਕਹਿੰਦੇ ਜਿੰਨੇ ਹੋਰ ਪਏ ਹੋਣ ਹੋਣ, ਬਹੁਤ ਵਧੀਆ ਗੱਲ ਹੈ ਭਾਈ।
ਕਿੰਨੀ ਕੁ ਉਡੀਕ ਸੀ ਨਵੇਂ ਗੀਤ ਦੀ?
ਬਹੁਤ ਜ਼ਿਆਦਾ ਭਾਈ, ਬਹੁਤ ਜ਼ਿਆਦਾ।
ਹੈਂ, ਅੱਜ ਕਿਵੇਂ ਲੱਗ ਰਿਹਾ ਹਵੇਲੀ ਦੇਖ ਕੇ ਪਹੁੰਚੋ, ਗੇਟ ਤੇ ਖੜੇ ਹੋ?
ਹਾਂਜੀ, ਵਧੀਆ ਲੱਗਾ ਭਾਜੀ, ਬਹੁਤ ਵਧੀਆ ਲੱਗਾ ਭਾਈ। ਭਾਜੀ ਮਿਲੇ ਸ਼ੇਰ ਸਿੰਘ, ਬਹੁਤ ਵਧੀਆ ਬੰਦੇ ਆ ਭਾਈ।